ਜੈ ayurved, ਜੈ ਸ੍ਰੀ ਧਨੰਤਰੀ। Gurukul Ayurveda Jagjeevan Prachar Center ਜਨਾਲ, ਮੈਂ ਤੁਹਾਡਾ ਆਪਣਾ ਵੈਦ manpreet joshi। ਦੋਸਤੋ, ਅੱਜ ਗੱਲ ਕਰਦੇ ਹਾਂ ਗਠੀਆ ਰੋਗ ਬਾਰੇ। ਗਠੀਆ ਰੋਗ ਇੱਕ ਬਾਤ ਰੋਗ ਹੈ ਜਿਸ ਵਿੱਚ ਸਰੀਰ ਵਿੱਚ ਗੱਠਾਂ ਬਣ ਜਾਂਦੀਆਂ ਹਨ ਅਤੇ ਦਰਦ ਰਹਿਣ ਲੱਗ ਜਾਂਦਾ ਹੈ ਅਤੇ ਹੱਥ ਪੈਰ ਮੁੜਨ ਲੱਗ ਜਾਂਦੇ ਹਨ। ਸੋ ਦੋਸਤੋ, ਮੈਂ ਬਹੁਤ ਮਰੀਜ਼ਾਂ ਨੂੰ ਦਵਾਈ ਦਿੱਤੀ ਜਿਸ ਨਾਲ ਉਹਨਾਂ ਦਾ ਗਠੀਆ ਹੈ ਜੋ ਉਹ ਜੜ ਮੂਲ ਤੋਂ ਖਤਮ ਹੋ ਗਿਆ। ayurved ਵਿੱਚ ਇਸ ਦਾ ਬਹੁਤ ਵਧੀਆ ਇਲਾਜ ਹੈ। ਸੋ ਦੋਸਤੋ, ਇਸ ਲਈ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ ਕਿ ਕਿਸੇ ਦਾ ਭਲਾ ਹੋ ਜਾਵੇ। ਇਸ ਵਿੱਚ ਤੁਸੀਂ ਜੋ ਦਵਾਈ ਲੈਣੀ ਹੈ ਉਹ ਲੈਣੀ ਹੈ ਛੋਟੀ ਇਲਾਇਚੀ ਦੇ ਬੀਜ ਦੋ ਤੋਲੇ, ਵੱਡੀ ਇਲਾਇਚੀ ਦੇ ਬੀਜ ਦੋ ਤੋਲੇ, ਪਾਨ ਦੀ ਜੜ ਦੋ ਤੋਲੇ, ਸੁੰਢ ਦੋ ਤੋਲੇ, ਮਿਸਰੀ ਪੰਜ ਤੋਲੇ, ਬਦਾਮ ਗਿਰੀ ਪੰਜ ਤੋਲੇ ਤੇ ਕਸ਼ਮੀਰੀ ਕੇਸਰ ਇੱਕ ਤੋਲਾ। ਇਸ ਨੂੰ ਲੈ ਕੇ ਬਿਲਕੁਲ ਬਰੀਕ ਪੀਸ ਲੈਣਾ ਹੈ। ਬਿਲਕੁਲ ਬਰੀਕ ਪੀਸ ਕੇ ਦੋਸਤੋ, ਇਸ ਦਾ ਅੱਧਾ ਚਮਚਾ ਸਵੇਰੇ ਲੈਣਾ ਹੈ ਤੇ ਅੱਧਾ ਸ਼ਾਮ ਨੂੰ ਲੈਣਾ ਹੈ। ਇਸ ਨਾਲ ਜੋ ਪਰਹੇਜ਼ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਉਹ ਇਹ ਹੈ ਕਿ ਇਸ ਨਾਲ ਜੋ ਰੋਟੀ ਖਾਣੀ ਹੈ ਦੋਸਤੋ, ਉਹ ਜੋ ਕਾਲੇ ਚਣੇ ਹੁੰਦੇ ਹਨ ਉਹਨਾਂ ਨੂੰ ਸਮੇਤ ਛਿਲਕੇ ਹੀ ਪਿਸਵਾਉਣਾ ਹੈ। ਉਹਨਾਂ ਨੂੰ ਸਮੇਤ ਛਿਲਕੇ ਪਿਸਵਾ ਕੇ ਉਸ ਦੀ ਰੋਟੀ ਖਾਣੀ ਹੈ। ਨੂਣ ਅਤੇ ਮਿਰਚ ਬਿਲਕੁਲ ਬੰਦ ਰੱਖਣਾ ਹੈ। ਬੇਵਾਦੀ ਵਾਲੀਆਂ ਚੀਜ਼ਾਂ ਤੋਂ ਦੂਰ ਰਹਿਣਾ ਹੈ। ਜਿੰਨਾ ਹੋ ਸਕੇ ਓਨਾ ਠੰਡੀ ਜਗ੍ਹਾ ਤੋਂ, ਠੰਡੀ ਹਵਾ ਤੋਂ ਬਚ ਕੇ ਰਹਿਣਾ ਹੈ। ਜਿੰਨੀ ਸਰੀਰ ਨੂੰ ਗਰਮੀ ਆਉਂਦੀ ਹੈ ਉਸ ਨੂੰ ਆਉਣ ਦਿਓ। ਤੇ ਇਸ ਨਾਲ ਬੇਵਾਦੀ ਵਾਲੀਆਂ ਚੀਜ਼ਾਂ ਤੋਂ ਦੂਰ ਰਹਿਣਾ ਤੇ ਨੂਣ ਮਿਰਚ ਦਾ ਬਿਲਕੁਲ ਪਰਹੇਜ਼ ਰੱਖਣਾ ਹੈ। ਸੋ ਦੋਸਤੋ, ਇਸ ਦੀ ਦੋ ਜਾਂ ਤਿੰਨ ਮਹੀਨੇ ਤੁਸੀਂ ਵਰਤੋਂ ਕਰੋਗੇ ਤਾਂ ਜੋ ਗਠੀਆ ਹੈ ਉਹ ਜੜ ਮੂਲ ਤੋਂ ਖਤਮ ਹੋ ਜਾਏਗਾ। ਇਸ ਦਾ ਫਾਇਦਾ ਲਓ, ਲਾਭ ਲਓ ਅਤੇ ਆਪਣੇ ਅਨੁਭਵ ਸਾਂਝੇ ਕਰੋ। ਦੋਸਤੋ, ਜੇ ਕਿਸੇ ਹੋਰ ਬਿਮਾਰੀ ਬਾਰੇ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਸਕਦੇ ਹੋ ਜਾਂ ਮੇਰੇ ਦਿੱਤੇ ਨੰਬਰ ਤੇ ਮੇਰੇ ਤੋਂ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਲੈ ਸਕਦੇ ਹੋ। ਕਿਸੇ ਵੀ ਰੋਗ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੇਰੇ ਦਿੱਤੇ ਨੰਬਰ ਤੇ ਮੇਰੇ ਨਾਲ ਸੰਪਰਕ ਕਰਕੇ ਫੋਨ ਤੇ ਹੀ ਕਿਸੇ ਵੀ ਬਿਮਾਰੀ ਦਾ ਇਲਾਜ ਹੈ ਜੋ ਉਹ ਮੇਰੇ ਤੋਂ ਪਤਾ ਕਰ ਸਕਦੇ ਹੋ। ਧੰਨਵਾਦ ਦੋਸਤੋ।